ਸੋ ਹੜ੍ਹ ਤਾਂ ਜਦੋਂ ਆਏ ਸੀ ਤਾਂ ਮੈਂ ਉਦੋਂ ਇੱਥੇ ਆਇਆ ਸੀ ਇਸ ਪਿੰਡ 'ਚ। ਇੱਥੇ ਮੈਂ ਉਦੋਂ ਪਾਣੀ ਦੇ ਹਾਲਾਤ ਦੇਖ ਕੇ ਗਿਆ ਸੀ। ਅਸੀਂ ਆਪਣੇ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿਨ੍ਹਾਂ ਦਾ ਹੜ੍ਹਾਂ ਨੇ ਨੁਕਸਾਨ ਕੀਤਾ, ਉਹਨਾਂ ਦੀ ਕੋਈ ਮਦਦ ਕਰ ਪਾਈਏ। ਉਹਦੇ 'ਚ ਹੀ ਅਸੀਂ ਫਿਰ ਇਹ ਕੁਝ ਸਕੂਲਾਂ ਨੂੰ ਚੁਣਿਆ ਕਿ ਸਕੂਲਾਂ 'ਚ ਬੱਚਿਆਂ ਦਾ ਜਿਹੜਾ ਕੋਈ ਨੁਕਸਾਨ ਹੋਇਆ, ਉਹਦੀ ਕੋਈ ਅਸੀਂ ਥੋੜ੍ਹੀ ਬਹੁਤ ਜਿੰਨੀ ਆਪਦੇ ਲੈਵਲ ਤੇ ਹੋ ਸਕਦੀ ਮਦਦ ਕਰੀਏ। ਦੂਜਾ ਮਕਸਦ ਮੇਰਾ ਅੱਜ ਆਉਣ ਦਾ ਸੀ ਕਿ ਬੱਚਿਆਂ ਦੇ ਨਾਲ, ਸਕੂਲ ਦੇ ਵਿਦਿਆਰਥੀਆਂ ਦੇ ਨਾਲ ਇੰਟਰੈਕਟ ਕਰਨ ਦਾ, ਤੁਹਾਡੇ ਨਾਲ ਕੋਈ ਦੋ ਗੱਲਾਂ ਸਾਂਝੀਆਂ ਕਰ ਸਕੀਏ। ਮੈਨੂੰ ਅੱਜ ਆਪਣੀ ਜਿਹੜੀ ਸ਼ੁਰੂਆਤੀ ਪੜ੍ਹਾਈ ਉਹ ਯਾਦ ਆ ਗਈ। ਮੈਂ ਵੀ ਤੁਹਾਡੇ ਵਾਂਗੂ ਇਹ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ। ਔਰ ਮੈਨੂੰ ਯਾਦ ਆ ਵੀ ਸਾਡੇ ਪਿੰਡ ਸਕੂਲ ਦੀ ਬਿਲਡਿੰਗ ਵੀ ਨਹੀਂ ਸੀ ਉਦੋਂ। ਗੁਰਦੁਆਰੇ ਦੇ ਵਿੱਚ ਸਕੂਲ ਲੱਗਦਾ ਸੀ, ਦੋ ਟੀਚਰ ਸੀਗੇ ਤੇ 30-40 ਬੱਚੇ ਹੋਣਗੇ, 50 ਹੋਣਗੇ। ਤੇ ਅਸੀਂ ਆਪਦਾ ਹੀ ਆਪਦਾ ਟਾਟ ਲੈ ਕੇ, ਆਪਦੀ ਬੋਰੀ ਲੈ ਕੇ ਜਾਂਦੇ ਹੁੰਦੇ ਸੀ। ਇਵੇਂ ਬੋਰੀ ਵਿਛਾ ਕੇ ਕਲਾਸ 'ਚ ਬੈਠਦੇ ਤੇ ਪੜ੍ਹਨਾ। ਪਰ ਇਹ ਪੜ੍ਹਾਈ ਹੈ ਜਿਹਦੇ ਕਾਰਨ ਮੈਂ ਅੱਜ ਇੱਥੇ ਤੁਹਾਡੇ ਸਾਹਮਣੇ ਖੜ੍ਹਾ ਤੇ ਤੁਹਾਨੂੰ ਇਹ ਗੱਲਾਂ ਦੱਸ ਰਿਹਾ। ਤੁਸੀਂ, ਮੈਨੂੰ ਲੱਗਦਾ ਕਿ ਪੜ੍ਹਿਆ ਹੋਏਗਾ ਸਾਰਿਆਂ ਨੇ, ਨੈਲਸਨ ਮੰਡੇਲਾ ਬਾਰੇ ਤੁਸੀਂ ਜਾਣਦੇ ਹੋਵੋਗੇ। ਜੇ ਉਹਨਾਂ ਦੀਆਂ ਲਿਖਤਾਂ ਨੂੰ ਨਹੀਂ ਪੜ੍ਹਿਆ ਤਾਂ ਉਹਨਾਂ ਬਾਰੇ, ਉਹਨਾਂ ਦਾ ਨਾਮ ਸੁਣਿਆ ਹੋਏਗਾ, ਉਹਨਾਂ ਦੇ ਜੋ ਜ਼ਿੰਦਗੀ 'ਚ ਕੀਤਾ ਉਹਦੇ ਬਾਰੇ ਜ਼ਰੂਰ ਤੁਹਾਨੂੰ ਪਤਾ ਹੋਏਗਾ। ਨੈਲਸਨ ਮੰਡੇਲਾ ਨੇ ਕਿਹਾ ਕਿ ਜੇ ਤੁਸੀਂ ਦੁਨੀਆ ਨੂੰ ਬਦਲਣਾ ਤਾਂ ਸਭ ਤੋਂ ਵੱਡਾ ਹਥਿਆਰ ਪੜ੍ਹਾਈ ਹੈ। ਸੋ ਪੜ੍ਹਾਈ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਡੀ ਜ਼ਿੰਦਗੀ, ਤੁਹਾਡੇ ਆਸੇ-ਪਾਸੇ ਦੇ ਲੋਕਾਂ ਦੀ, ਤੁਹਾਡੇ ਪਰਿਵਾਰ ਦੀ, ਸਭ ਦੀ ਜ਼ਿੰਦਗੀ ਬਦਲ ਸਕਦੀ ਹੈ। ਜਦੋਂ ਵੀ ਤੁਹਾਨੂੰ ਮੌਕਾ ਮਿਲਿਆ ਇਹ ਪੜ੍ਹਾਈ ਕਰਨ ਦਾ, ਤਾਂ ਇਹਨੂੰ ਮਿਹਨਤ ਨਾਲ ਆਪਣੇ ਜੋ ਤੁਹਾਡੇ ਟੀਚਰ ਸਾਹਿਬਾਨ ਜਾਂ ਤੁਹਾਡੇ ਪੇਰੈਂਟਸ ਜਿਵੇਂ ਕਹਿੰਦੇ ਆ, ਉਹਨਾਂ ਦੇ ਮੁਤਾਬਕ ਮਿਹਨਤ ਨਾਲ ਪੜ੍ਹਾਈ ਕਰੋ। ਜੇ ਪੜ੍ਹਾਈ ਕਰੋਗੇ ਤਾਂ ਬਹੁਤ ਅੱਗੇ ਵਧਣ ਦੇ ਮੌਕੇ ਨੇ। ਤੁਸੀਂ ਇੱਕ ਛੋਟੇ ਪਿੰਡ ਲੈਵਲ ਦੇ ਸਕੂਲ ਚੋਂ, ਜਿਹੜਾ ਡੇਰਾ ਬਾਬਾ ਨਾਨਕ ਪੰਜਾਬ ਦਾ ਬੈਕਵਰਡ ਏਰੀਆ ਕਾਫੀ, ਇੱਥੋਂ ਉੱਠ ਕੇ ਵੀ ਤੁਸੀਂ ਬਹੁਤ ਦੂਰ ਤੱਕ ਪਹੁੰਚ ਸਕਦੇ ਹੋ। ਮੈਂ ਖੁਦ 4 ਸਾਲ ਹਾਈ ਕੋਰਟ ਦੇ ਵਿੱਚ ਜੱਜ ਭਰਤੀ ਕਰਨ ਦੇ ਸਿਸਟਮ ਦੇ ਨਾਲ ਜੁੜਿਆ ਰਿਹਾ ਔਰ ਮੈਨੂੰ ਬੜੀ ਇਹ ਖੁਸ਼ੀ ਦੀ ਗੱਲ ਹੈ, ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਡੇਰਾ ਬਾਬਾ ਨਾਨਕ ਦੇ ਬੱਚੇ ਵੀ ਸਾਡੇ ਕੋਲੇ ਐਜ਼ ਜੱਜ ਸਿਲੈਕਟ ਕੀਤੇ। ਇੱਥੋਂ ਦੀ ਮੈਨੂੰ ਯਾਦ ਹੈ ਇੱਕ ਲੜਕੀ ਰਵਨੀਤ ਕੌਰ ਉਹਦਾ ਨਾਮ ਸੀ, 3-4 ਸਾਲ ਪਹਿਲੇ, 5 ਸਾਲ ਪਹਿਲੇ, ਤਾਂ ਉਹ ਅੱਜ ਕੱਲ੍ਹ ਕਿਤੇ ਪਠਾਨਕੋਟ ਜਾਂ ਕਿਤੇ ਤਾਇਨਾਤ ਨੇ ਔਰ ਡੇਰਾ ਬਾਬਾ ਨਾਨਕ ਤੋਂ ਉਹਨਾਂ ਦੀ ਸਿਲੈਕਸ਼ਨ ਹੋਈ ਸੀ।
ਸੋ ਤੁਹਾਨੂੰ ਵੀ, ਇਹ ਸਾਰੇ ਬੱਚਿਆਂ ਨੂੰ, ਤੁਸੀਂ ਖੁਸ਼ਕਿਸਮਤ ਜੇ ਵੀ ਤੁਹਾਨੂੰ ਮੌਕਾ ਹੈ, ਚੰਗਾ ਸਕੂਲ ਹੈ, ਚੰਗੀ ਬਿਲਡਿੰਗ ਹੈ, ਪੜ੍ਹਨ ਦਾ ਮੌਕਾ ਹੈ ਔਰ ਇਹ ਮੌਕੇ ਨੂੰ ਤੁਸੀਂ ਗਵਾਓ ਨਾ ਤੇ ਤੁਸੀਂ ਪੜ੍ਹਨ ਦੀ ਆਦਤ ਪਾਓ, ਵੱਧ ਤੋਂ ਵੱਧ ਕਿਤਾਬਾਂ ਪੜ੍ਹੋ।
ਸਾਡਾ ਇਹ ਪ੍ਰੋਜੈਕਟ ਸੀਗਾ, ਸਾਨੂੰ ਸਾਡੇ ਪਲਸਾ, ਪੰਜਾਬ ਲੀਗਲ ਸਰਵਿਸ ਅਥਾਰਟੀ ਨੇ ਫੰਡ ਕ੍ਰੀਏਟ ਕੀਤਾ ਸੀ, ਡਿਜ਼ਾਸਟਰ ਫੰਡ। ਉਹਦੇ ਵਿੱਚ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਤੇ ਸਾਡੇ ਪੁਰਾਣੇ ਜੁਡੀਸ਼ੀਅਲ ਆਫੀਸਰ ਸੀਗੇ, ਉਹਨਾਂ ਨੇ ਕਲੈਕਸ਼ਨ ਕੀਤੀ ਸੀ। ਇਹ ਕਲੈਕਸ਼ਨ ਨੂੰ ਅਸੀਂ ਯੂਜ਼ ਕਰਨਾ ਸੀਗਾ ਜੋ ਵੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਉਹਨਾਂ ਦੀ ਭਰਪਾਈ ਕਰਨ ਲਈ। ਪਹਿਲਾਂ ਅਸੀਂ ਸੁੱਕਾ ਰਾਸ਼ਨ ਵੰਡਿਆ, ਉਹਦੇ ਵਿੱਚ ਅਸੀਂ 220 ਕਿੱਟਾਂ ਵੰਡੀਆਂ ਸੀ, ਟਰਪੋਲਿਨ ਵੰਡੀਆਂ ਸੀ, ਤਰਪਾਲ ਉਹ ਜਿਹੜੀਆਂ ਸੀਗੀਆਂ, ਅਸੀਂ 331 ਤਰਪਾਲਾਂ ਵੰਡੀਆਂ। There after ਸਾਡੇ ਕੋਲ ਫੰਡ ਸੀਗੇ ਤੇ ਅਸੀਂ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਰਦਾਰ ਦਿਲਬਾਗ ਸਿੰਘ ਜੌਹਲ ਦੀ ਅਗਵਾਈ ਹੇਠ ਪ੍ਰੋਜੈਕਟ ਬਣਾਇਆ ਵੀ ਜਿਹੜਾ ਹੈਗਾ ਵਾ ਇਹ ਸਾਰਾ ਆਫਟਰ ਜਿਹੜੇ ਇਫੈਕਟਸ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਸੀਗੇ ਬੈਗ, ਉਹਨਾਂ ਦੀ ਸਟੇਸ਼ਨਰੀ, ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਵੀ ਹੋਇਆ ਹੋਊਗਾ। ਜੇ ਘਰਾਂ ਦੇ ਪਾਣੀ ਆਇਆ ਤਾਂ ਜ਼ਾਹਿਰ ਆ ਕਿ ਇਹਨਾਂ ਦਾ ਵੀ ਨੁਕਸਾਨ ਹੋਇਆ ਹੋਊਗਾ। ਤੇ ਇਸ ਨੁਕਸਾਨ ਦੀ ਭਰਪਾਈ ਕਰਨ ਲਈ ਉਹਨਾਂ ਨੂੰ ਹੁਣ ਇਮੀਡੀਏਟ ਜਿਹੜੀ ਹੈਗੀ ਆ ਫਾਈਨਾਂਸ਼ੀਅਲ ਜਿਹੜੇ ਉਹਦੇ ਰਿਸੋਰਸਸ ਹੋਣਗੇ, ਉਹਨਾਂ ਨੂੰ ਯੂਜ਼ ਕੀਤਾ ਹੋਊ ਉਹਨਾਂ ਨੇ ਆਪਣੀ ਮੇਨ ਮੁੱਖ ਲੋੜਾਂ ਪੂਰੀਆਂ ਕਰਨ ਲਈ। ਇਸ ਵੱਲ ਪਰਿਵਾਰ ਦਾ ਵੀ ਧਿਆਨ ਘੱਟ ਹੋਊਗਾ ਤੇ ਸਾਨੂੰ ਇਹ ਲੱਗਿਆ ਵੀ ਇਹ ਮਤਲਬ ਇੱਕ ਬਹੁਤ ਵਧੀਆ ਉਪਰਾਲਾ ਹੋਊਗਾ ਬੱਚਿਆਂ ਦੀ ਪੜ੍ਹਾਈ ਨੂੰ ਕੰਟੀਨਿਊ ਕਰਨ ਲਈ ਹੜ੍ਹਾਂ ਤੋਂ ਬਾਅਦ। ਅਸੀਂ ਇਹ ਉਪਰਾਲਾ ਕੀਤਾ ਤੇ ਇਹਦੇ ਨਾਲ ਅਸੀਂ 460 ਜਿਹੜੇ ਬੱਚੇ ਨੇ, ਉਹਨਾਂ ਦੀ ਸਾਡੇ ਕੋਲ ਲਿਸਟ ਆਈ। ਅਸੀਂ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਦੇ ਨਾਲ ਕੋਆਰਡੀਨੇਟ ਕੀਤਾ ਤੇ ਸਕੂਲਾਂ ਨੇ ਸਾਨੂੰ ਰਿਕੁਆਇਰਮੈਂਟ ਭੇਜੀ ਵੀ ਇਹਨਾਂ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਸਟੇਸ਼ਨਰੀ, ਉਹਨਾਂ ਦੇ ਬੈਗਸ ਤੇ ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਹੋ ਗਿਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ, ਐਜੂਕੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਨੇ ਉਹ ਪ੍ਰੋਵਾਈਡ ਕਰਵਾਉਣਗੇ ਫ੍ਰੀ, ਸਟੇਸ਼ਨਰੀ ਉਹਨਾਂ ਕੋਲੋਂ ਪ੍ਰੋਵਾਈਡ ਨਹੀਂ ਹੋਣੀ ਸੀ। ਤੇ ਅਸੀਂ ਸਟੇਸ਼ਨਰੀ ਜਿਹੜੀ ਹੈਗੀ ਆ ਉਹ ਸਾਰੇ 450 ਬੱਚਿਆਂ ਨੂੰ ਅਸੀਂ ਲੈ ਕੇ ਦਿੱਤੀ ਆ। 16 ਸਕੂਲਾਂ ਦੇ ਵਿੱਚੋਂ ਸਾਨੂੰ ਰਿਕੁਆਇਰਮੈਂਟ ਆਈ ਸੀਗੀ ਤੇ ਅਸੀਂ ਉਹ ਸਾਰੇ 16 ਸਕੂਲਾਂ ਵਿੱਚ ਪਹੁੰਚਾਇਆ। ਅੱਜ ਅਸੀਂ ਇੱਥੇ ਧਰਮਕੋਟ ਰੰਧਾਵਾ ਆਏ ਹਾਂ। ਧਰਮਕੋਟ ਰੰਧਾਵਾ ਦੇ ਵਿੱਚ ਸਾਡੇ ਕੋਲ 120 ਬੱਚਿਆਂ ਦੀ ਰਿਕੁਆਇਰਮੈਂਟ ਆਈ ਸੀ, ਜਿਹਦੇ ਵਿੱਚ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ ਸਕੂਲ ਦੇ ਸੀਗੇ। ਇਹਨਾਂ ਦੀ ਰਿਕੁਆਇਰਮੈਂਟ ਮੁਤਾਬਕ ਇਹਨਾਂ ਦੇ ਜਿਹੜੇ ਕਾਪੀ ਸੀਗੇ ਉਹਨਾਂ ਦਾ ਸਾਈਜ਼ ਤੇ ਜਿਹੜੇ ਆਪਣਾ ਪੈਨ ਵਗੈਰਾ ਤੇ ਬਾਕੀ ਜਿਹੜਾ ਉਹਨਾਂ ਦੇ ਪੈਨ ਦੇ ਆਪਣੇ ਸਟੇਸ਼ਨਰੀ ਕੀਪਿੰਗ ਕਰਨ ਲਈ ਕਿੱਟ ਉਹ ਅਸੀਂ ਦਿੱਤੀਆਂ ਨੇ, ਬੈਗ ਦਿੱਤੇ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਨੂੰ ਇਹ ਜਿਹੜੀ ਆਪਣੀ ਪੜ੍ਹਾਈ ਹੈ ਨਿਰਵਿਘਨ ਜਾਰੀ ਰੱਖਣਗੇ ਤੇ ਇਹਦੇ ਨਾਲ ਬੱਚਿਆਂ ਨੂੰ ਆਪਣੀ ਜਿਹੜਾ ਹੈਗਾ ਵਾ ਸਟੇਸ਼ਨਰੀ ਦੇ ਇੱਕ ਮਤਲਬ ਕੋਈ ਐਕਸਟਰਾ ਬਰਡਨ ਨਹੀਂ ਪਏਗਾ ਤੇ ਆਪਣਾ ਜਿਹੜਾ ਹੈਗਾ ਸਾਡੇ ਵੱਲੋਂ ਇਹ ਮਦਦ ਕੀਤੀ ਗਈ ਹੈ ਤੇ ਜ਼ਾਹਰ ਹੈ ਬੱਚਿਆਂ ਲਈ ਸਹਾਈ ਹੋਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ ਸਰਬਪ੍ਰੀਤ ਗੋਰਾਇਆ, ਇੰਚਾਰਜ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰ ਦੇ, ਜਿਹੜੇ ਜੱਜ ਸਾਹਿਬ ਆਏ ਨੇ, ਸਾਡੇ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦੇ ਕੇ ਗਏ ਨੇ। ਸਾਡੀਆਂ ਪ੍ਰੋਬਲਮਸ ਜਿਹੜੇ ਬੱਚਿਆਂ ਦੀ ਆ, ਉਹਨਾਂ ਨੇ ਉਹ ਬੜੇ ਧਿਆਨ ਨਾਲ ਸੁਣੀਆਂ ਨੇ। ਆਪਣੇ ਪੂਰੇ ਐਕਸਪੀਰੀਅੰਸ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਹੈ ਕਿ ਕਿਸ ਤਰੀਕੇ ਨਾਲ ਉਹ ਜੱਜ ਬਣੇ, ਕਿਤਾਬਾਂ ਬਹੁਤ ਚੰਗੀਆਂ ਪੜ੍ਹੀਆਂ ਨੇ ਤੇ ਬੱਚਿਆਂ ਨੂੰ ਸੇਧ ਦਿੱਤੀ ਆ ਕਿ ਉਹ ਵੀ ਕਿਤਾਬਾਂ ਪੜ੍ਹਨ, ਸੋ that ਕਿ ਬੱਚੇ ਜਿਹੜੇ ਆਪਣੇ ਫਿਊਚਰ ਦੇ ਵਿੱਚ ਵਧੀਆ ਚਮਕਣਗੇ। ਧੰਨਵਾਦ ਸਰ ਬਹੁਤ।